ਕੀ ਹੈ ਕਰੂਸੇਡ ਸ਼ਬਦ ਕੀ ਹੈ?
ਕਰੂਸੇਡ ਸ਼ਬਦ ਮੰਨ ਕੇ ਚੱਲੋ ਵੀ ਕਿਸੇ ਕਨਵੈਨਸ਼ਨ ਦੇ ਲਈ ਕਰੂਸੇਡ ਸ਼ਬਦ ਇਸਤੇਮਾਲ ਕੀਤਾ ਜਾਂਦਾ। ਮੈਂ ਐਲਾਨ ਕਰਾਂ ਕਿ ਮੈਂ ਦੂਜੀ ਕੌਮ ਨੂੰ ਧਰਮ ਯੁੱਧ ਦੇ ਨਾਮ ਦੇ ਉੱਤੇ ਲਲਕਾਰ ਰਿਹਾ ਹਾਂ, ਫਿਰ ਤੇ ਉਹਨੂੰ ਚੈਲੰਜ ਦੂਜੀ ਕੌਮ ਮੰਨ ਕੇ ਚੱਲੇ।
ਬਿਲਕੁਲ।
ਜਦੋਂ ਕੋਈ ਮੈਨੂੰ ਪੁੱਛੇ, ਹਾਂਜੀ ਕਰੂਸੇਡ ਸ਼ਬਦ ਦੇ ਨਾਂ ਦੇ ਉੱਤੇ ਤੁਸੀਂ ਸਿੱਖ ਕੌਮ ਨੂੰ ਲਲਕਾਰ ਰਹੇ ਹੋ, ਜੇ ਤੇ ਮੈਂ ਕਹਾਂ ਹਾਂਜੀ ਮੈਂ ਇਸ ਸ਼ਬਦ ਦੇ ਮਾਧਿਅਮ ਤੋਂ ਸਿੱਖ ਕੌਮ ਨੂੰ ਲਲਕਾਰ ਰਿਹਾ ਵੀ ਆ ਰਹੇ ਆ ਵੀ ਤੁਹਾਡੇ ਇਲਾਕਿਆਂ ਦੇ ਵਿੱਚ ਕਰਨ ਆ ਰਹੇ ਆ ਯਿਸੂ ਮਸੀਹ ਦਾ ਪ੍ਰਚਾਰ, ਜੇ ਤੁਹਾਡੇ 'ਚ ਜੁਰਤ ਹੈਗੀ ਹੈ ਤਾਂ ਤੁਸੀਂ ਰੋਕ ਕੇ ਦਿਖਾਓ।
ਜੀ।
ਇਹਨੂੰ ਕਹਿੰਦੇ ਲਲਕਾਰ। ਕਰੂਸੇਡ ਸ਼ਬਦ ਦਾ ਮਤਲਬ, ਕਰੂਸ ਦਾ ਮਤਲਬ ਹੈਗਾ ਮਸੀਹ ਯਿਸੂ ਜਿਸ ਸਲੀਬ ਦੇ ਉੱਤੇ ਕੁਰਬਾਨ। ਤੇ ਸੰਤ ਪੌਲੁਸ ਕਹਿੰਦਾ ਮੈਂ ਸਲੀਬ ਦਿੱਤੇ ਹੋਏ ਮਸੀਹ ਦਾ ਪ੍ਰਚਾਰ ਕਰ। ਸੰਤ ਪੌਲੁਸ ਲਿਖਦਾ ਹੈ ਸਲੀਬ ਦੀ ਕਥਾ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਮੂਰਖਤਾ ਹੈ, ਪਰ ਜਿਹੜੇ ਬਚਾਏ ਜਾ ਰਹੇ ਉਹਨਾਂ ਦੇ ਲਈ ਜ਼ਿੰਦਗੀ ਹੈ।
ਜੀ। ਜੀ।
ਸੋ ਅਸੀਂ ਉਸ ਕਰੂਸ ਦੀ ਗੱਲ ਨੂੰ ਲੈ ਕੇ ਵੀ ਯਿਸੂ ਮਸੀਹ ਨੇ ਕੀ ਕੀਤਾ ਹੈ ਕਰੂਸ ਦੇ ਉੱਤੇ, ਸਾਡੇ ਲਈ ਤਾਂ ਕਰੂਸੇਡ ਸ਼ਬਦ ਉਸ ਲਈ ਇਸਤੇਮਾਲ ਕੀਤਾ ਜਾਂਦਾ।
ਜੀ। ਬਿਲਕੁਲ।
ਇਹ ਸਾਡੇ ਭਾਈ ਜਿਹੜੇ ਗਏ ਜੀ ਉੱਥੇ ਮੇਰੇ ਮਿੱਤਰ ਵੀ ਨੇ, ਮੇਰੇ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਗੁਰਪ੍ਰੀਤ ਸਿੰਘ ਕੈਲੀਫੋਰਨੀਆ ਜੀ, ਜਿਨ੍ਹਾਂ ਨੇ ਹੁਣ ਆਪਣੇ ਨਾਂ ਦੇ ਪਿੱਛੇ ਉਦਾਸੀ ਲਾਇਆ।
ਜੀ। ਜੀ।
ਤੁਹਾਨੂੰ ਇਹ ਹੁਕਮ ਨਹੀਂ ਹੈ, ਤੁਸੀਂ ਆਪਣੇ ਗੁਰੂ ਦੇ ਹੁਕਮ ਤੇ ਖੜੇ ਹੋ। ਤੁਹਾਡੇ ਗੁਰੂ ਨੇ ਜੋ ਕੁਛ ਕਿਹਾ ਤੁਸੀਂ ਉਹ ਕਰਦੇ ਹੋ, ਮਰ ਮਿਟ ਜਾਂਦੇ ਹੋ ਉਹਦੇ ਲਈ। ਉਸੇ ਲਈ ਸਾਡੇ ਗੁਰੂ ਦਾ ਹੁਕਮ ਜਿਹੜਾ ਹੈਗਾ ਅਸੀਂ ਉਸ ਮੁਤਾਬਕ ਕਰਦੇ ਹਾਂ। ਅਸੀਂ ਆਪਣੇ ਗੁਰੂ ਦਾ ਹੁਕਮ ਮੰਨ ਕੇ ਇਹ ਕੋਈ ਛੋਟੀ ਗੱਲ ਥੋੜ੍ਹੀ ਨਾ, ਕੋਈ ਜਾ ਕੇ ਦਿਖਾਓ ਘਰਾਂ ਘਰਾਂ ਦੇ ਵਿੱਚ, ਤੁਹਾਨੂੰ ਪਤਾ ਜਾਵੇ ਲੱਗ ਸੇਵਾ ਹੁੰਦੀ ਕਿੱਦਾਂ ਹੈ।
ਤੁਸੀਂ ਮੇਰਾ ਰਾਈਟ।
ਜਦੋਂ ਕ੍ਰਿਸਚਨਾਂ ਵਾਂਗੂ ਤੁਹਾਨੂੰ ਅੱਗਿਓਂ ਪਵੇ ਮਾਰ, ਅੱਗਿਓਂ ਕੱਢਣ ਗਾਲਾਂ, ਫਿਰ ਵੀ ਤੁਸੀਂ ਉਹਨੂੰ ਆਸ਼ੀਸ਼ ਦੇ ਕੇ ਵਾਪਸ ਆਓ।
ਜੀ।
ਵੀ ਜੇ ਅਸੀਂ ਧਰਮ ਦੇ ਨਾਂ ਤੇ ਕਹੀਏ ਇਹ ਜੇ ਲਲਕਾਰ ਆ, ਤੇ ਜਦੋਂ ਸਭ ਤੋਂ ਵੱਡਾ ਇੱਥੇ ਜਿਹੜਾ ਨਗਰ ਕੀਰਤਨ ਹੁੰਦਾ ਨਾ, ਉਹ ਯੂਬਾ ਸਿਟੀ ਦੇ ਵਿੱਚ ਹੁੰਦਾ, ਲਗਭਗ ਲੱਖ ਤੋਂ 1.5 ਲੱਖ ਬੰਦਾ ਹੁੰਦਾ। ਤੇ ਹੁਣ ਕ੍ਰਿਸਚਨ ਸਮਝਣ ਲੱਗ ਪੈਣ ਵੀ ਆਹ ਜਿਹੜਾ ਤੁਸੀਂ ਜੱਥਾ ਲੈ ਕੇ ਨਿਕਲਦੇ ਹੋ ਨਾ ਨਗਰ ਕੀਰਤਨ ਦੇ ਨਾਮ ਦੇ ਉੱਤੇ, ਇਹ ਤੁਸੀਂ ਸਾਨੂੰ ਲਲਕਾਰ ਰਹੇ ਹੋ, ਕੋਈ ਗੱਲ ਬਣਦੀ? ਸਮਾਂ ਉੱਥੇ ਕ੍ਰਿਸਚਨ ਲੋਕ ਵੀ ਜਿਹੜੇ ਇੱਥੇ ਦੇ ਕ੍ਰਿਸਚਨ ਲੋਕ ਆ ਨਾ, ਗੋਰੇ ਵਗੈਰਾ, ਉਹ ਬੜੇ ਚਾਅ ਦੇ ਨਾਲ ਸੜਕ ਤੇ ਖੜੇ ਹੋ ਕੇ ਦੇਖਦੇ ਆ, ਇਹਨਾਂ ਨੂੰ ਰਿਸਪੈਕਟ ਦਿੰਦੇ ਆ। ਸੋ ਸਾਡਾ ਜਿਹੜਾ ਪ੍ਰਚਾਰ ਕਰੂਸੇਡ ਦੇ ਨਾਮ ਦੇ ਉੱਤੇ ਕਿਸੇ ਨੂੰ ਲਲਕਾਰ ਨਹੀਂ। ਅਸੀਂ ਜਦੋਂ ਕਹਿੰਦੇ ਆ ਵੀ ਅਸੀਂ ਤੁਹਾਨੂੰ ਨਹੀਂ ਲਲਕਾਰ ਰਹੇ, ਤੁਸੀਂ ਖਾਮਖਾਹ ਕਹੀ ਜਾਂਦੇ ਆ ਨਹੀਂ ਜੀ ਤੁਸੀਂ ਸਾਨੂੰ ਲਲਕਾਰ ਨਹੀਂ, ਤੁਸੀਂ ਇਹ ਤੋਂ ਵੱਡੀ ਮੂਰਖਤਾ ਕਿਹੜੀ ਹੋ ਸਕਦੀ?
11 ਜੂਨ ਨੂੰ ਅੰਮ੍ਰਿਤਸਰ ਦੇ ਵਿੱਚ ਈਸਾਈ ਧਰਮ ਵੱਲੋਂ ਇੱਕ ਬਹੁਤ ਵੱਡਾ ਕਰੂਸੇਡ ਕਰਵਾਇਆ ਗਿਆ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਈਸਾਈ ਧਰਮ ਦੇ ਭਾਈਚਾਰੇ ਨੇ ਹਿੱਸਾ ਲਿਆ। ਉਸ ਕਰੂਸੇਡ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਵਾਦ ਜਿਹੜਾ ਖੜਾ ਹੋ ਗਿਆ। ਇੱਕ ਬਾਬਾ ਜੀ ਜਿਹੜੇ ਅਮਰੀਕਾ ਤੋਂ ਆਏ ਨੇ, ਗੁਰਪ੍ਰੀਤ ਸਿੰਘ, ਉਹਨਾਂ ਨੇ ਬਹੁਤ ਸਵਾਲ ਜਿਹੜੇ ਖੜੇ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਕਰੂਸੇਡ ਜਿਹੜਾ ਆ ਸ਼ਬਦ ਇੱਕ ਜੰਗ ਦੀ ਨਿਸ਼ਾਨੀ ਆ, ਕਿ ਪਾਕਿਸਤਾਨ ਦੇ ਵਿੱਚ ਜਾਂ ਮੁਸਲਮਾਨ ਭਾਈਚਾਰੇ ਦੇ ਵਿੱਚ ਇਸ ਚੀਜ਼ ਨੂੰ ਜਿਹੜਾ ਆ ਜੰਗ ਦਾ ਨਾਮ ਦਿੱਤਾ ਗਿਆ। ਇਹ ਤਲਵਾਰਾਂ ਦੀ ਜਿਵੇਂ ਕਹਿੰਦੇ ਇਸ ਸ਼ਬਦ ਵਿੱਚ ਤਲਵਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇੱਕ ਕਰੂਸੇਡ ਸ਼ਬਦ ਕੀ ਹੈ, ਆਪਾਂ ਇਹ ਜਾਣਾਂਗੇ। ਸਾਡੇ ਨਾਲ ਨੇ ਅਮਰੀਕਾ ਤੋਂ ਪਾਸਟਰ ਇਕਬਾਲ JohnGill ਜੀ ਸਾਡੇ ਨਾਲ ਜੁੜੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਸ਼ਬਦ ਕੀ ਹੈ, ਕਰੂਸਡ ਸ਼ਬਦ ਕੀ ਹੈ, ਕਿ ਜੋ ਬਾਬਾ ਗੁਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਇੱਕ ਜੰਗ ਦੀ ਨਿਸ਼ਾਨੀ ਹੈ, ਇਹ ਵਾਕਈ ਕੀ ਚੀਜ਼ ਹੈ?
ਜੀ, ਇਹ ਕਰੂਸੇਡ ਸ਼ਬਦ ਦਾ ਜਿਹੜਾ ਵਿਵਾਦ ਸੀਗਾ, ਤੁਹਾਨੂੰ ਯਾਦ ਹੋਵੇਗਾ, ਤਕਰੀਬਨ 2 ਕੁ ਸਾਲ ਪਹਿਲਾਂ ਵੀ ਉੱਠਿਆ ਸੀ। ਸੋ ਇਹ ਥੋੜੀ ਸਮਝਣ ਦੀ ਗੱਲ ਹੈ ਜੀ, ਬਸ ਥੋੜੀ ਮਿਸ ਅੰਡਰਸਟੈਂਡਿੰਗ ਆ। ਇਹ ਜਿਹੜਾ ਸ਼ਬਦ ਹੈ, ਇਹਦੇ ਕਈ ਤਰ੍ਹਾਂ ਦੇ ਅਰਥ ਹੈ, ਸਿਰਫ ਇਹਨਾਂ ਨੇ ਇੱਕੋ ਹੀ ਅਰਥ ਚੁੱਕ ਲਿਆ ਆ। ਇਸ ਸ਼ਬਦ ਨੂੰ ਜਿਹਾਦ ਵੀ ਕਿਹਾ ਜਾਂਦਾ ਹੈ, ਇਸ ਸ਼ਬਦ ਨੂੰ ਧਰਮ ਯੁੱਧ ਵੀ ਕਿਹਾ ਜਾਂਦਾ ਹੈ, ਇਸ ਸ਼ਬਦ ਨੂੰ ਕਰੂਸ ਯੁੱਧ ਵੀ ਕਿਹਾ ਜਾਂਦਾ ਹੈ, ਤੇ ਇਸ ਸ਼ਬਦ ਨੂੰ 11ਵੀਂ, 12ਵੀਂ ਤੇ 13ਵੀਂ ਸਦੀ ਦੇ ਵਿੱਚ ਜਦੋਂ ਮੁਸਲਮਾਨ ਤਸ਼ੱਦਦ ਕਰ ਰਹੇ ਸੀਗੇ ਔਰ ਕ੍ਰਿਸਚਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਸੀਗਾ, ਉਦੋਂ ਕੈਥੋਲਿਕ ਵੱਲੋਂ ਇਹਨਾਂ ਦਾ ਸਾਹਮਣਾ ਕਰਨ ਦੇ ਲਈ ਸਾਰੇ ਲੋਕਾਂ ਨੂੰ ਇਕਜੁੱਟ ਕੀਤਾ ਗਿਆ ਸੀ। ਸੋ ਇਹ ਦੱਸਣਾ ਚਾਹੁੰਦੇ ਆ ਵੀ ਕਰੂਸੇਡ ਸ਼ਬਦ ਦੇ ਨਾਮ ਦੇ ਉੱਤੇ ਈਸਾਈਆਂ ਨੇ ਦੂਸਰੀਆਂ ਕੌਮਾਂ ਨੂੰ ਲਲਕਾਰਿਆ ਤੇ ਉਹਨਾਂ ਦੇ ਉੱਤੇ ਜ਼ੁਲਮ ਕੀਤਾ, ਜਦ ਕਿ ਕਰੂਸੇਡ ਸ਼ਬਦ ਦੇ ਨਾਮ ਦੇ ਉੱਤੇ ਜਿਹਾਦ ਛੇੜਿਆ ਗਿਆ ਸੀ ਮੁਸਲਮਾਨਾਂ ਵੱਲੋਂ 11ਵੀਂ, 12ਵੀਂ ਤੇ 13ਵੀਂ ਸਦੀ ਦੇ ਵਿੱਚ। ਸੋ ਉਹਨਾਂ ਦੇ ਉਸ ਧਰਮ ਯੁੱਧ ਨੂੰ ਜਿਹੜਾ ਉਹਨਾਂ ਨੇ ਦੁਨੀਆ ਨੂੰ ਲਲਕਾਰਿਆ ਸੀਗਾ, ਤੁਹਾਨੂੰ ਪਤਾ ਇੰਡੀਆ ਵਿੱਚ ਵੀ ਆ ਕੇ ਉਹਨਾਂ ਨੇ ਹਿੰਦੂਆਂ ਦੇ ਉੱਤੇ ਵੀ ਬੜੇ ਜ਼ੁਲਮ ਕੀਤੇ, ਜਿੱਥੇ ਜਿੱਥੇ ਉਹਨਾਂ ਦੀ ਵਾਹ ਚੱਲੀ ਉਹਨਾਂ ਨੇ ਕੀਤਾ। ਉਸੇ ਤਰ੍ਹਾਂ ਕ੍ਰਿਸਚਨਾਂ ਨੂੰ ਵੀ ਜਦੋਂ ਨਿਸ਼ਾਨਾ ਬਣਾਇਆ ਗਿਆ ਆ ਤੇ ਫਿਰ ਕੈਥੋਲਿਕ ਵੱਲੋਂ ਲੋਕਾਂ ਨੂੰ ਸੱਦਾ ਦਿੱਤਾ ਗਿਆ ਕਿ ਇਹਨਾਂ ਦੇ ਇਸ ਜਿਹੜਾ ਆ ਕਰੂਸੇਡ ਸ਼ਬਦ ਜਿਹਨੂੰ ਇਹ ਅੱਜ ਚੁੱਕ ਰਹੇ ਆ ਕ੍ਰਿਸਚਨਾਂ ਦੇ ਲਈ, ਉਹ ਜਿਹਾਦ ਨੂੰ ਲੈ ਕੇ ਜਿਹੜਾ ਚੱਲੇ ਸੀ, ਉਹਨਾਂ ਨੂੰ ਰੋਕਣ ਦੇ ਲਈ ਕੈਥੋਲਿਕ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀਗਾ। ਕੈਥੋਲਿਕ ਵੱਲੋਂ ਕਰੂਸੇਡ ਦੇ ਨਾਮ ਦੇ ਉੱਤੇ ਦੁਨੀਆ ਦੇ ਉੱਤੇ ਜ਼ੁਲਮ ਕਰਨ ਦੇ ਲਈ ਨਹੀਂ ਬਣਾਇਆ ਗਿਆ ਸੀ ਉਹ ਸਾਰਾ ਜਿਹੜਾ ਆ ਗਰੁੱਪ, ਬਲਕਿ ਜ਼ੁਲਮ ਨੂੰ ਰੋਕਣ ਦੇ ਲਈ। ਸੋ ਅੱਜ ਅਗਰ ਮੰਨ ਕੇ ਚਲੋ ਕੋਈ ਵੀ ਦੁਨੀਆ ਦੀ ਕੌਮ ਆ, ਅਗਰ ਉਹਦੇ ਉੱਤੇ ਕੋਈ ਜ਼ੁਲਮ ਕਰਨ ਦੇ ਲਈ ਐਲਾਨ ਕਰਕੇ ਆਉਂਦਾ ਤੇ ਉਹਨੂੰ ਰੋਕਣ ਦੇ ਲਈ ਹਰੇਕ ਦਾ ਫਰਜ਼ ਬਣਦਾ ਹੈ। ਉਹ ਤੇ ਬੰਦਾ ਬੜਾ ਬੇਗੈਰਤ ਹੋਵੇਗਾ, ਕਿਸੇ ਵੀ ਮਜ਼ਹਬ ਦਾ ਹੋਵੇ, ਭਾਵੇਂ ਕ੍ਰਿਸਚਨ ਹੀ ਕਿਉਂ ਨਾ ਹੋਵੇ, ਉਹਨੂੰ ਤੇ ਅਸੀਂ ਬੜਾ ਬੇਗੈਰਤ ਬੰਦਾ ਸਮਝਾਂਗੇ ਜਿਹੜਾ ਬੰਦਾ ਲਾਲਚ ਦਾ ਕਰਕੇ ਆਪਣੇ ਧਰਮ, ਆਪਣੀ ਜਾਤ, ਆਪਣੇ ਮਜ਼ਹਬ ਦਾ ਇਨਕਾਰ ਕਰੇ, ਉਹ ਤੇ ਬੇਗੈਰਤ ਹੁੰਦਾ, ਪਹਿਲਾ ਪੁਆਇੰਟ। ਦੂਜਾ ਕਹਿੰਦੇ ਜ਼ਬਰਦਸਤੀ ਤੇ ਸਾਬਤ ਕਰਨ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਤਲਵਾਰ ਦੇ ਦਮ ਦੇ ਉੱਤੇ, ਰਿਵਾਲਵਰ ਦੇ ਦਮ ਦੇ ਉੱਤੇ ਕਿਸੇ ਵੀ ਇੱਕ ਬੰਦੇ ਨੂੰ ਜ਼ਬਰਦਸਤੀ ਕਿਸੇ ਨੂੰ ਕ੍ਰਿਸਚਨ ਬਣਾਇਆ ਗਿਆ ਹੋਵੇ। ਪੂਰੇ ਜਦੋਂ ਦਾ ਭਾਰਤ ਆਜ਼ਾਦ ਹੋਇਆ ਔਰ ਉਸ ਤੋਂ ਪਹਿਲਾਂ ਵੀ ਜਦੋਂ ਗੋਰੇ ਵੀ ਇਸ ਦੇਸ਼ ਦੇ ਵਿੱਚ ਰਹਿ ਕੇ ਗਏ, ਜਦੋਂ ਉਹਨਾਂ ਦੀ ਪੂਰੀ ਹਕੂਮਤ ਰਹੀ ਔਰ ਉਸ ਸਮੇਂ ਦੇ ਵਿੱਚ ਵੀ, ਔਰ ਕ੍ਰਿਸਚੈਨਿਟੀ ਜਿਹੜੀ ਹੈ ਤੇ ਪਹਿਲੀ ਸਦੀ ਦੇ ਵਿੱਚ ਹੀ ਆ ਗਈ ਸੀ ਭਾਰਤ ਦੇ ਵਿੱਚ। ਸੋ ਉਦੋਂ ਤੋਂ ਲੈ ਕੇ ਅੱਜ ਤੱਕ ਭਾਰਤ ਦੇ ਇਤਿਹਾਸ ਦੇ ਵਿੱਚ ਕੋਈ ਐਸੀ ਘਟਨਾ ਦੱਸੀ ਜਾ, ਇਹ ਵੈਸਟਰਨ ਦੀ ਗੱਲ ਕਰਦੇ ਆ, ਇਹ ਉਦੋਂ ਜਦੋਂ ਮੁਸਲਮਾਨ ਤਸ਼ੱਦਦ ਕਰਦੇ ਕਰਦੇ ਉਧਰਲੇ ਪਾਸੇ ਨੂੰ ਪਹੁੰਚੇ, ਉਹਨਾਂ ਨੂੰ ਰੋਕਣ ਦੇ ਲਈ ਕੈਥੋਲਿਕ ਨੇ ਉਪਰਾਲਾ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ। ਲੇਕਿਨ ਕੈਥੋਲਿਕ ਨੇ ਕਰੂਸੇਡ ਦੇ ਨਾਮ ਦੇ ਉੱਤੇ ਉਹਨਾਂ ਦੇ ਉੱਤੇ ਤਸ਼ੱਦਦ ਨਹੀਂ ਕੀਤਾ, ਬਲਕਿ ਕਰੂਸੇਡ ਦੇ ਨਾਮ ਦੇ ਉੱਤੇ ਉਹ ਆ ਰਹੇ ਸੀਗੇ। ਸਾਡੇ ਲਈ ਤੇ ਕਰੂਸੇਡ ਦਾ ਮਤਲਬ ਵੀ ਕੁਝ ਹੋਰ ਹੈ, ਉਹ ਵੀ ਮੈਂ ਦੱਸਾਂਗਾ। ਲੇਕਿਨ ਪਹਿਲਾਂ ਮੈਂ ਇਹ ਕਲੀਅਰ ਕਰ ਦਵਾਂ ਕਿ ਨਾ ਤੇ ਜੇ ਕਹੀਏ ਵੀ ਲਾਲਚ ਦੇ ਕੇ ਤੇ ਉਹ ਬੇਗੈਰਤ ਆ ਜਿਹੜਾ ਲਾਲਚ ਦੇ ਕੇ, ਤੇ ਮੈਂ ਕਈ ਵਾਰੀ ਦੱਸਿਆ ਜਿਹਨੂੰ ਲਾਲਚ ਦੇ ਕੇ ਬਣਾਇਆ ਗਿਆ ਨਾ, ਕਿਸੇ ਮਜ਼ਹਬ ਚ ਲੈ ਆਂਦਾ ਗਿਆ, ਉਹਨੂੰ ਅੱਜ 5000 ਦੇ ਕੇ ਕਿਸੇ ਨੇ ਈਸਾਈ ਬਣਾਇਆ, ਤੁਸੀਂ 10,000 ਦੇ ਕੇ ਤੁਸੀਂ ਉਹਨੂੰ ਹਿੰਦੂ ਬਣਾ ਲਓ, 20,000 ਦੇ ਕੇ ਉਹਨੂੰ ਸਿੱਖ ਬਣਾ ਲਓ, 50,000 ਦੇ ਕੇ ਉਹਨੂੰ ਮੁਸਲਮਾਨ ਬਣਾ ਲਓ, ਉਹ ਤੇ ਵਿਕਾਊ ਆ, ਬੇਗੈਰਤ ਦਾ ਕਾਹਦਾ ਧਰਮ?
ਹਾਂਜੀ ਹਾਂਜੀ, ਕੋਈ ਧਰਮ ਨਹੀਂ।
ਸੋ ਅਸਲ ਦੇ ਵਿੱਚ ਇਸ ਸ਼ਬਦ ਦੇ ਤਹਿਤ ਨਾ ਇਹ ਕ੍ਰਿਸਚਨਾਂ ਨੂੰ ਨੀਚਾ ਦਿਖਾਉਣ ਦਾ ਇਹਨਾਂ ਦਾ ਉਪਰਾਲਾ ਹੈ ਵੀ ਕ੍ਰਿਸਚਨ ਲੋਕ ਵਿਕਾਊ ਆ। ਅਸੀਂ ਵੀ ਆਪਣੀ ਸਵੈ ਇੱਛਾ ਦੇ ਨਾਲ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਰਕੇ ਕਬੂਲ ਕੀਤਾ, ਉਹੀ ਪ੍ਰਚਾਰ ਅਸੀਂ ਲੋਕਾਂ ਨੂੰ ਕਰਦੇ ਹਾਂ। ਹੁਣ ਕਰੂਸੇਡ ਦੀ ਗੱਲ ਰਹੀ ਆ, ਕਰੂਸੇਡ ਸ਼ਬਦ ਮੰਨ ਕੇ ਚਲੋ ਵੀ ਕਿਸੇ ਕਨਵੈਨਸ਼ਨ ਦੇ ਲਈ ਕਰੂਸੇਡ ਸ਼ਬਦ ਇਸਤੇਮਾਲ ਕੀਤਾ ਜਾਂਦਾ। ਮੈਂ ਐਲਾਨ ਕਰਾਂ ਕਿ ਮੈਂ ਦੂਜੀ ਕੌਮ ਨੂੰ ਧਰਮ ਯੁੱਧ ਦੇ ਨਾਮ ਦੇ ਉੱਤੇ ਲਲਕਾਰ ਰਿਹਾ ਹਾਂ, ਫਿਰ ਤੇ ਉਹਨੂੰ ਚੈਲੰਜ ਦੂਜੀ ਕੌਮ ਮੰਨ ਕੇ ਚੱਲੇ। ਜਦੋਂ ਕੋਈ ਮੈਨੂੰ ਪੁੱਛੇ, ਹਾਂਜੀ ਕਰੂਸੇਡ ਸ਼ਬਦ ਦੇ ਨਾਂ ਦੇ ਉੱਤੇ ਤੁਸੀਂ ਸਿੱਖ ਕੌਮ ਨੂੰ ਲਲਕਾਰ ਰਹੇ ਹੋ, ਜੇ ਤੇ ਮੈਂ ਕਹਾਂ ਹਾਂਜੀ ਮੈਂ ਇਸ ਸ਼ਬਦ ਦੇ ਮਾਧਿਅਮ ਤੋਂ ਸਿੱਖ ਕੌਮ ਨੂੰ ਲਲਕਾਰ ਰਿਹਾ ਵੀ ਆ ਰਹੇ ਆ ਵੀ ਤੁਹਾਡੇ ਇਲਾਕਿਆਂ ਦੇ ਵਿੱਚ ਕਰਨ ਆ ਰਹੇ ਆ ਯਿਸੂ ਮਸੀਹ ਦਾ ਪ੍ਰਚਾਰ, ਜੇ ਤੁਹਾਡੇ 'ਚ ਜੁਰਤ ਹੈਗੀ ਹੈ ਤਾਂ ਤੁਸੀਂ ਰੋਕ ਕੇ ਦਿਖਾਓ। ਇਹਨੂੰ ਕਹਿੰਦੇ ਲਲਕਾਰ। ਕਰੂਸੇਡ ਸ਼ਬਦ ਦਾ ਮਤਲਬ, ਕਰੂਸ ਦਾ ਮਤਲਬ ਹੈਗਾ ਮਸੀਹ ਯਿਸੂ ਜਿਸ ਸਲੀਬ ਦੇ ਉੱਤੇ ਕੁਰਬਾਨ ਹੋਏ। ਤੇ ਸੰਤ ਪੌਲੁਸ ਕਹਿੰਦਾ ਮੈਂ ਸਲੀਬ ਦਿੱਤੇ ਹੋਏ ਮਸੀਹ ਦਾ ਪ੍ਰਚਾਰ ਕਰਦਾ। ਸੰਤ ਪੌਲੁਸ ਲਿਖਦਾ ਹੈ ਸਲੀਬ ਦੀ ਕਥਾ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਮੂਰਖਤਾ ਹੈ, ਪਰ ਜਿਹੜੇ ਬਚਾਏ ਜਾ ਰਹੇ ਉਹਨਾਂ ਦੇ ਲਈ ਜ਼ਿੰਦਗੀ ਹੈ। ਸੋ ਅਸੀਂ ਉਸ ਕਰੂਸ ਦੀ ਗੱਲ ਨੂੰ ਲੈ ਕੇ ਵੀ ਯਿਸੂ ਮਸੀਹ ਨੇ ਕੀ ਕੀਤਾ ਹੈ ਕਰੂਸ ਦੇ ਉੱਤੇ, ਸਾਡੇ ਲਈ ਤਾਂ ਕਰੂਸੇਡ ਸ਼ਬਦ ਉਸ ਲਈ ਇਸਤੇਮਾਲ ਕੀਤਾ ਜਾਂਦਾ। ਹੁਣ ਅਗਲਾ ਖਾਮਖਾ ਇਹਨੂੰ ਸਾਡੇ ਵੱਲੋਂ ਲਲਕਾਰ ਸਮਝੇ। ਮੈਂ ਕਿਸੇ ਬੰਦੇ ਕੋਲੋਂ ਰਸਤਾ ਮੰਗਦਾ ਵੀ ਭਾਈ ਜੀ ਆ ਮੈਂ ਸਿੱਧਾ ਜਾਣਾ ਤੇ ਤੁਸੀਂ ਰਸਤਾ ਰੋਕ ਕੇ ਖੜੇ ਹੋ ਤੇ ਤੁਸੀਂ ਮੈਨੂੰ ਪਲੀਜ਼ ਰਸਤਾ ਦੇ ਦਿਓ। ਅਗਲਾ ਬੰਦਾ ਹੁਣ ਕਹੇ ਤੂੰ ਮੈਨੂੰ ਲਲਕਾਰ ਰਿਹਾ ਰਸਤਾ ਮੰਗਣ ਵਾਸਤੇ। ਜੇ ਤੇ ਮੈਂ ਉਹਨੂੰ ਕਹਾਂ ਹਾਂਜੀ ਮੈਂ ਤੈਨੂੰ ਲਲਕਾਰ ਰਿਹਾ ਵੀ ਰਸਤਾ ਛੱਡ ਦੇ ਨਹੀਂ ਤੇ ਲੱਤਾਂ ਵੱਢ ਦਿਆਂਗਾ, ਫਿਰ ਤੇ ਹੋ ਗਈ ਲਲਕਾਰ। ਤੇ ਜਦੋਂ ਮੈਂ ਕਹਿੰਦਾ ਨਹੀਂ ਭਾਈ ਜੀ ਮੈਂ ਤੁਹਾਨੂੰ ਕੋਈ ਨਾ ਤੇ ਮੈਂ ਤੁਹਾਨੂੰ ਲਲਕਾਰ ਰਿਹਾ, ਨਾ ਮੈਂ ਤੁਹਾਨੂੰ ਗੁੱਸੇ ਦੇ ਨਾਲ ਕਿਹਾ ਆ, ਮੈਂ ਕਿਤੇ ਜਾ ਰਿਹਾ, ਮੈਂ ਲੇਟ ਆ ਤੇ ਪਲੀਜ਼ ਮੇਰਾ ਜੇ ਤੁਸੀਂ ਰਸਤਾ ਛੱਡ ਦੋਗੇ ਤੇ ਮੈਂ ਅੱਗੇ ਚਲਾ ਜਾਵਾਂਗਾ।
ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਖਾਮ ਖਾ ਉਸ ਸ਼ਬਦ ਨੂੰ ਆਪਣੇ ਲਈ ਲਲਕਾਰ ਕਿਉਂ ਮੰਨਦੇ। ਅਗਲੀ ਗੱਲ ਆ ਗਈ ਹੈ ਪ੍ਰੋਗਰਾਮ ਕਰਨ ਦੀ। ਭਾਰਤ ਦੇਸ਼ ਦਾ ਸੰਵਿਧਾਨ ਵੱਖ-ਵੱਖ ਧਰਮਾਂ ਦੀ ਬੁਨਿਆਦ ਦੇ ਉੱਤੇ ਟਿਕਿਆ ਹੋਇਆ। ਸੰਵਿਧਾਨਿਕ ਤੌਰ ਤੇ ਵੀ ਭਾਰਤ ਨੂੰ ਚਾਰ ਮੁੱਖ ਧਰਮਾਂ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ।
ਬਿਲਕੁਲ, ਚਾਰੇ ਤੇ।
ਔਰ ਜਿਹੜੇ ਇਸ ਧਰਤੀ ਉੱਤੇ ਲੋਕ ਵਸਦੇ ਆ ਨਾ, ਇਹ ਕਿਤੇ ਬਾਹਰੋਂ ਨਹੀਂ ਆਏ ਹੋਏ, ਈਰਾਨ ਇਰਾਕ ਤੋਂ ਹੁੰਦਿਆਂ ਹੋਇਆਂ ਨਹੀਂ ਆਏ ਇਹ ਕਿਤੇ ਇਸਰਾਇਲ ਤੋਂ ਨਹੀਂ ਆਏ, ਇਹ ਕਿਤੇ ਅਮਰੀਕਾ ਕੈਨੇਡਾ ਤੋਂ ਆ ਕੇ ਨਹੀਂ ਬਸੇ ਪੰਜਾਬ ਦੇ ਵਿੱਚ।
ਜੀ,
ਇਹਨਾਂ ਦੇ ਪੁਰਖੇ ਵੀ ਪੰਜਾਬ ਦੇ ਸੀ, ਇਹਨਾਂ ਦਾ ਜੰਮਪਲ ਵੀ ਪੰਜਾਬ ਦਾ ਸੀ, ਇਹ ਪੰਜਾਬ ਦੇ ਵਿੱਚ ਹੀ ਪੈਦਾ ਹੋਏ ਆ ਔਰ ਇਹਨਾਂ ਕੋਲ ਆਜ਼ਾਦ ਮਰਜ਼ੀ ਹੈ। ਇਹਨਾਂ ਨੇ ਗੁਰਦੁਆਰੇ ਜਾਣਾ ਹੈ, ਇਹਨਾਂ ਨੇ ਕਿਸੇ ਮਜ਼ਾਰ ਤੇ ਜਾਣਾ ਹੈ, ਇਹਨਾਂ ਨੇ ਕਿਸੇ ਮੰਦਿਰ 'ਚ ਜਾਣਾ ਹੈ, ਇਹਨਾਂ ਨੇ ਕਿਸੇ ਮਸਜਿਦ 'ਚ ਜਾਣਾ ਹੈ, ਇਹ ਇਹਨਾਂ ਦੇ ਕੋਲ ਆਜ਼ਾਦ ਮਰਜ਼ੀ ਹੈ।
ਬਿਲਕੁਲ, ਮਰਜ਼ੀ ਦਾ ਮਾਲਕ ਹੈ ਇਹ।
ਇਹ ਹਰੇਕ ਬੰਦਾ ਆਪਣੀ ਮਰਜ਼ੀ ਦਾ, ਮੇਰਾ ਸਵੇਰੇ ਮਨ ਕਰੇ ਮੈਂ ਕ੍ਰਿਸਚੀਅਨਿਟੀ ਨੂੰ ਛੱਡਾਂ, ਮੈਂ ਗੁਰਦੁਆਰੇ ਜਾਣਾ।
ਬਿਲਕੁਲ
ਠੀਕ ਹੈ, ਮੈਂ ਪੱਗ ਬੰਨ੍ਹ ਲੈਣਾ, ਦਾੜੀ ਆਲਰੇਡੀ ਮੈਂ ਰੱਖੀ ਹੋਈ ਹੈ, ਠੀਕ ਹੈ। ਮੈਂ ਹੁਣ ਕਹਿੰਦਾ ਜੀ ਮੈਂ ਸਿੱਖ ਧਰਮ ਦੇ ਵਿੱਚ ਆਉਣਾ ਚਾਹੁੰਦਾ, ਕੋਈ ਕ੍ਰਿਸਚੀਅਨ ਮੈਨੂੰ ਰੋਕ ਸਕਦਾ?
ਨਹੀਂ ਰੋਕ ਸਕਦਾ, ਨਹੀਂ ਰੋਕ ਸਕਦਾ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਕਿਉਂ? ਮੇਰੀ ਮਰਜ਼ੀ ਹੈ।
ਬਿਲਕੁਲ।
ਉਸੇ ਤਰ੍ਹਾਂ ਇਹਨਾਂ ਦੇ ਅਗਰ ਸਿੱਖ ਲੋਕ ਅਗਰ ਕੋਈ ਆ ਰਹੇ ਕ੍ਰਿਸਚੀਅਨਿਟੀ ਦੇ ਵਿੱਚ, ਇਹ ਤੇ ਆਪਣੀ ਕਮੀ ਨੂੰ ਲੱਭਣ, ਸਾਡੇ ਵਿੱਚ ਕਿਹੜੀ ਐਸੀ ਕਮੀ ਆ, ਕਿਉਂਕਿ ਲੰਗਰਾਂ ਦੇ ਵਿੱਚ ਅਸੀਂ ਕੋਈ ਕਮੀ ਨਹੀਂ ਛੱਡੀ, ਠੀਕ ਹੈ ਜੀ। ਲੋਕ ਭਲਾਈ ਦੇ ਕੰਮਾਂ ਦੇ ਵਿੱਚ ਇਹਨਾਂ ਦਾ ਇੱਕ ਬੜਾ ਵੱਡਾ ਗਰੁੱਪ ਇੰਟਰਨੈਸ਼ਨਲ ਲੈਵਲ ਤੇ ਜਾਣਿਆ ਜਾਂਦਾ। ਇਹਨਾਂ ਵਿੱਚੋਂ ਕਈ ਮੂਰਖ ਲੋਕ ਉਹਦਾ ਵੀ ਵਿਰੋਧ ਕਰਦੇ ਆ।